ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਪਿਆਲਾ ਤੇ ਅੱਜ ਲੈ ਕੇ ਤੁਹਾਨੂੰ ਹਾਜ਼ਰ ਹਾਂ ਰਿਚਮੰਡ ਹਿੱਲ, ਜਿਹਨੂੰ ਅਸੀਂ ਪਿਆਰ ਦੇ ਨਾਲ ਮਿੰਨੀ ਪੰਜਾਬ ਕਹਿੰਦੇ ਹਾਂ। ਇੱਥੇ ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਜਿਹੜਾ ਹੈ ਅ, ਬੜੇ ਹੀ ਸ਼ਰਧਾ ਭਾਵ ਦੇ ਨਾਲ ਜਿਹੜਾ ਹੈ ਅ, ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਪਚੱਤਰਵੀਂ ਬਰਸੀ ਜਿਹੜੀ ਹੈ, ਉਸ ਨੂੰ ਬੜੇ ਸ਼ਰਧਾ ਭਾਵ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ। ਅ, ਜਿੰਨੀਆਂ ਵੀ ਸਟਰੀਟ ਗੁਰੂ ਘਰ ਨੂੰ ਆਉਂਦੀਆਂ ਨੇ, ਸਾਰਿਆਂ ਨੂੰ ਬਲੌਕ ਕੀਤਾ ਗਿਆ ਕਿਉਂਕਿ ਸੰਗਤਾਂ ਬਹੁਤਾਤ ਦੇ ਵਿੱਚ ਅੱਜ ਇੱਥੇ ਪਹੁੰਚੀਆਂ ਨੇ। ਅ, ਅੰਦਰ ਜਿਹੜਾ ਹੈ ਗੁਰਬਾਣੀ ਦਾ ਲਗਾਤਾਰ ਜਿਹੜਾ ਕੀਰਤਨ ਦਰਬਾਰ ਜਿਹੜਾ ਚੱਲ ਰਿਹਾ ਹੈ। ਅ, ਜਿਹੜੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਨੇ ਸਾਡੀਆਂ ਕਮਿਊਨਿਟੀ ਦੀਆਂ, ਉਹ ਆਪਣੇ ਵਿਚਾਰ ਜਿਹੜੇ ਨੇ ਅੰਦਰ ਗੁਰੂ ਘਰ ਦੀ ਸਟੇਜ ਤੋਂ ਜਿਹੜੀਆਂ ਨੇ ਉਹ ਪੇਸ਼ ਕਰ ਰਹੀਆਂ ਨੇ ਅਤੇ ਬਾਹਰ ਸੰਗਤਾਂ ਦੀ ਆਓ ਭਗਤ ਵਾਸਤੇ ਭਾਂਤ ਭਾਂਤ ਦੇ ਜਿਹੜੇ ਨੇ ਸਟਾਲ ਲੱਗੇ ਨੇ। ਇਸ ਤਰੀਕੇ ਨਾਲ ਲੱਗਦਾ ਕਿ ਜਿਸ ਤਰ੍ਹਾਂ ਇਹ ਰਿਚਮੰਡ ਹਿੱਲ ਨਾ ਹੋਵੇ ਕਿ ਆਪਣੇ ਆਪ 'ਚ ਅ, ਪਿੰਡ ਮਿਆਣੀ ਹੋਵੇ, ਜਿੱਥੇ ਸੰਤਾਂ ਦੇ ਅ, ਕਹਿ ਸਕਦੇ ਕਿ ਬਰਸੀ ਦੇ ਮੌਕੇ ਉੱਤੇ ਜਿਹੜਾ ਵੱਡਾ ਜੋੜ ਮੇਲਾ ਹੋ ਰਿਹਾ ਹੋਵੇ। ਸੋ ਇਹ ਆਪਣੇ ਆਪ 'ਚ ਕਹਿ ਸਕਦੇ ਹਾਂ ਕਿ ਸਾਡੀ ਕਮਿਊਨਿਟੀ ਨੂੰ ਇਹ ਬਖਸ਼ਿਸ਼ ਹੈ। ਇਹ ਜਿੱਥੇ ਵੀ ਜਾਂਦੇ ਨੇ, ਆਪਣੇ ਧਰਮ, ਆਪਣੇ ਵਿਰਸੇ ਨੂੰ ਨਾਲ ਲੈ ਕੇ ਜਾਂਦੇ ਨੇ। ਆਪਣੇ ਆਪ ਜਿਹੜਾ ਸਾਡਾ ਜੀਣ ਦਾ ਇੱਕ ਤਰੀਕਾ ਹੈ, ਅ, ਜਿਹੜਾ ਸਾਡਾ ਦਸਵੰਧ ਕੱਢਣ ਦਾ ਇੱਕ ਤਰੀਕਾ ਹੈਗਾ, ਉਹਨੂੰ ਵੀ ਅੱਜ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਬੜੇ ਹੀ ਖੂਬਸੂਰਤ ਤਰੀਕੇ ਨਾਲ ਜਿਹੜਾ ਪ੍ਰੈਜ਼ੈਂਟ ਕੀਤਾ ਜਾ ਰਿਹਾ। ਸੋ ਆਓ ਤੁਹਾਨੂੰ ਵੱਖ-ਵੱਖ ਝਲਕਾਂ ਜਿਹੜੀਆਂ ਨੇ ਅਸੀਂ ਦਿਖਾਉਂਦੇ ਹਾਂ ਇਸ ਅ, ਖਾਸ ਪ੍ਰੋਗਰਾਮ ਦੇ ਵਿੱਚ ਅਤੇ ਕਿਸ ਤਰੀਕੇ ਨਾਲ ਅੱਜ ਸੰਤਾਂ ਦੇ ਇਸ ਪਵਿੱਤਰ ਦਿਹਾੜੇ ਨੂੰ ਜਿਹੜਾ ਮਨਾਇਆ ਗਿਆ ਹੈ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਗਾਵਤ ਸੁਣ ਤੇ ਉਦਰੇ, ਬਿਨਸੈ ਪਾਪ ਕਨੇਰੇ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ।
ਧੰਨ ਧੰਨ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਪਚੱਤਰਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਜੋ ਗੁਰੂ ਘਰ ਵਿੱਚ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਸੀ, ਇਸ ਲੜੀ ਦੇ ਵਿੱਚ ਛੇ ਪਰਿਵਾਰਾਂ ਨੇ ਹਿੱਸਾ ਲਿਆ।
ਦਾਸ ਸਭ ਤੋਂ ਜ਼ਿਆਦਾ ਵਧਾਈ ਜਿਹੜੀ ਆ ਮੱਖਣ ਸ਼ਾਹ ਲੁਬਾਣਾ ਜੋ ਕਮੇਟੀ ਹੈ, ਸੁਖਜਿੰਦਰ ਸਿੰਘ ਸਾਡਾ ਛੋਟਾ ਵੀਰ, ਪਹਿਲੀ ਵਾਰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਬਾਕੀ ਸੁਬਾਨਪੁਰ ਜੋ ਸਾਡੇ ਰਘਬੀਰ ਸਿੰਘ ਜੀ ਆ, ਬਹੁਤ ਵਧੀਆ ਪੋਇਮ ਲਿਖਦੇ ਆ, ਜੋ ਸੰਤਾਂ ਬਾਰੇ ਇਹਨਾਂ ਨੇ ਵੀ ਲਿਖਿਆ, ਮੈਂ ਪੜ੍ਹਿਆ ਤੇ ਬਹੁਤ ਹੀ ਵਧੀਆ ਵਧਾਈ ਦੇ ਪਾਤਰ ਨੇ। ਬਾਕੀ ਇਹ ਗੱਲ ਕਿ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਅੱਜ ਜਿੰਨੀ ਸੰਗਤ ਮੀਂਹ ਦੇ ਵਿੱਚ, ਬਾਰਿਸ਼ ਵੀ ਹੋ ਰਹੀ ਆ, ਪਰ ਕੁਦਰਤ ਦਾ ਰੰਗ ਹੈ ਨਾ ਇਹ, ਪਰ ਸੰਗਤ ਪਿੱਛੇ ਨਹੀਂ ਹਟੀ। ਸੰਤਾਂ ਦੇ ਦਿਨ ਜਿਹੜੇ ਆ ਇਹ ਸਾਰੇ ਅਸੀਂ ਮਨਾਉਂਦੇ ਆ, ਪਰ ਸਾਨੂੰ ਉਹਨਾਂ ਦੇ ਮਗਰ ਜ਼ਰੂਰ ਚੱਲਣਾ ਚਾਹੀਦਾ। ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸੀ ਉਹ ਸਾਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਬੱਚੇ ਸਾਡੇ ਮਗਰ ਲੱਗਣ, ਜੋ ਜੋ ਅਸੀਂ ਪੂਰਨੇ ਪਾਏ ਉਹਨਾਂ ਦੇ ਮਗਰ ਇਹ ਅਗਲੇ ਬੱਚੇ ਪੰਜਾਬੀ ਸਿੱਖਣ ਤੇ ਫੇਰ ਹੀ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦੇ ਆ। ਤੇ ਸਾਨੂੰ ਇਹ ਜ਼ਰੂਰੀ ਆ ਕਿ ਸਾਡੇ ਜਿੰਨੇ ਵੀ ਭੈਣ ਭਰਾ ਵਾ ਸਾਰੇ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ, ਚਲੋ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ, ਚਲੋ ਬਾਕੀ ਸਾਰਿਆਂ ਨੂੰ ਤੇ ਚਲੋ ਅਸੀਂ ਨਹੀਂ ਕਹਿ ਸਕਦੇ, ਪਰ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਬੱਚਿਆਂ ਨੂੰ ਜ਼ਰੂਰ ਇਹ ਗੱਲ ਕਿ ਪੰਜਾਬੀ ਸਿਖਾਓ, ਭਾਵੇਂ ਤੁਸੀਂ ਬੋਲਣੀ ਸਿਖਾਓ ਚਾਹੇ ਪੜ੍ਹਨੀ ਸਿਖਾਓ। ਪੜ੍ਹਨਾ ਤਾਂ ਬਹੁਤ ਜ਼ਰੂਰੀ ਆ ਕਿ ਗੁਰੂ ਗ੍ਰੰਥ ਸਾਹਿਬ ਜਿਹੜੀ ਗੁਰਬਾਣੀ ਆ, ਸ਼ਬਦ ਗੁਰਬਾਣੀ ਆ, ਉਹ ਉਨਾ ਚਿਰ ਤੁਸੀਂ ਪੜ੍ਹ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਪੜ੍ਹਨਾ ਲਿਖਣਾ ਨਹੀਂ ਜਾਣਦੇ।
ਪਰ ਜੇ ਅੱਜ ਝਾਤ ਮਾਰੀਏ, ਬਹੁਤ ਸਾਰੀ ਵਣਜਾਰਾ ਬਰਾਦਰੀ ਜਿਹੜੀ ਹੈ ਅਜੇ ਵੀ ਸਿੱਖੀ ਤੋਂ ਵਾਂਝਿਤ ਹੈ, ਜਿਸ ਦੇ ਲਈ ਬਹੁਤ ਵੱਡੇ ਉਪਰਾਲੇ ਹੋ ਰਹੇ ਹਨ। ਆਪ ਜਿੰਨੀਆਂ ਵੀ ਸੰਗਤਾਂ ਬੈਠੀ ਹੋ, ਆਪ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਪਾ ਰਹੇ ਹੋ, ਕੰਮ ਕਰ ਰਹੇ ਹੋ। ਦਿਨ ਰਾਤ ਜਿਹੜਾ ਹੈ ਉਹਨਾਂ ਤੱਕ ਪ੍ਰਚਾਰ ਦੀ ਗੱਲ ਪਹੁੰਚ ਰਹੀ ਹੈ। ਹੁਣੇ ਹੁਣੇ ਦੋ ਦਿਨ ਪਹਿਲਾਂ ਟਾਂਡਾ ਮਾਨ ਸਿੰਘ ਵਿਖੇ ਇੱਕ ਬਹੁਤ ਵੱਡਾ ਪ੍ਰੋਗਰਾਮ ਹੋਇਆ ਤੇ ਉਹਨਾਂ ਨੇ ਫੋਟੋ ਭੇਜੀਆਂ ਹਨ। ਜਿਹੜੇ ਬਜ਼ੁਰਗ ਹਨ, ਆਪ ਸਿਰੋਂ ਮੋਨੇ ਹਨ, ਦਸਤਾਰਾਂ ਨਹੀਂ ਸਜਾਉਂਦੇ, ਪਰ ਉਹਨਾਂ ਦੇ ਜਿੰਨੇ ਵੀ ਅੱਗੇ ਬੱਚੇ ਆਉਣ ਵਾਲੀ ਪੀੜ੍ਹੀ ਹੈ, ਉੱਥੇ ਪ੍ਰਚਾਰ ਹੋ ਰਿਹਾ ਹੈ ਤੇ ਸਾਰੇ ਹੀ ਸਿੱਖ ਸਜੇ ਹੋਏ ਹਨ।
ਆਓ, ਜੇ ਅਸੀਂ ਸੰਤਾਂ ਦੇ ਦਿਨ ਮਨਾਉਂਦੇ ਹਾਂ ਤੇ ਸੰਤਾਂ ਦਾ ਜੋ ਮਿਸ਼ਨ ਸੀ ਗੁਰੂ ਨਾਲ ਜੋੜਨਾ, ਗੁਰੂ ਵਾਲੇ ਬਣਨਾ, ਆਓ ਆਪਣਾ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ, ਥੋੜ੍ਹਾ ਥੋੜ੍ਹਾ ਹਿੱਸਾ ਕੱਢ ਕੇ ਜਿਹੜੀ ਲਹਿਰ ਚੱਲੀ ਹੋਈ ਹੈ ਬੰਜਾਰਾ ਬਰਾਦਰੀ ਨੂੰ ਸਿੱਖੀ ਦੇ ਵਿੱਚ ਲਿਆਉਣ ਦੀ, ਉਹ ਉਪਰਾਲਿਆਂ ਦੇ ਵਿੱਚ ਵੀ ਹਿੱਸਾ ਪਾਈਏ ਤੇ ਉਹਨਾਂ ਨੂੰ ਵੀ ਗੁਰੂ ਨਾਲ ਜੋੜੀਏ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਮਿੱਠੀ ਪਿਆਰੀ ਯਾਦ ਬੜੀ ਹੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿਖੇ ਮਨਾਈ ਜਾ ਰਹੀ ਹੈ। ਜੋ ਆਪ ਪਤਾ ਲੱਗ ਹੀ ਰਿਹਾ ਹੈ ਕਿ ਜਿਸ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ, ਸਮੂਹ ਸੰਗਤਾਂ ਦਾ ਧੰਨਵਾਦ। ਔਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਜੋ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਸੁਭਾਨਪੁਰ, ਸਕੱਤਰ ਹਰਜੀਤ ਸਿੰਘ ਗਿਲਜੀਆਂ, ਉਹ ਇਹ ਬਹੁਤ ਹੀ ਸਾਰੀ ਜਿਹੜੀ ਜਿੰਨੀ ਵੀ ਕਮੇਟੀ ਹੈ, ਸਾਰੀ ਹੀ ਕਮੇਟੀ ਧੰਨਤਾ ਦੇ ਯੋਗ ਹੈ, ਜੋ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਮਿੱਠੀ ਪਿਆਰੀ ਯਾਦ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਉਂਦੀ ਹੈ ਹਰ ਸਾਲ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਸੰਤ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਦੇ ਨਵੇਂ ਚੁਣੇ ਪ੍ਰਧਾਨ ਸਰਦਾਰ ਰਛਪਾਲ ਸਿੰਘ ਬਰਿਆਰ, ਸਰਦਾਰ ਜਨਰਲ ਸਕੱਤਰ ਦਾਸ ਮਹਿੰਦਰ ਸਿੰਘ ਪਰੋਜ, ਚੇਅਰਮੈਨ ਚੇਤਨ ਸਿੰਘ ਅਕਾਲਾ, ਵਾਈਸ ਚੇਅਰਮੈਨ ਚਰਨ ਸਿੰਘ ਜਲਾਲਪੁਰ, ਸੀਨੀਅਰ ਪ੍ਰਧਾਨ ਮਾਸਟਰ ਨੰਗ ਸਿੰਘ ਅਤੇ ਲੀਗਲ ਐਡਵਾਈਜ਼ਰ ਸਰਦਾਰ ਹਰਦੇਵ ਸਿੰਘ, ਕੁਲਵੰਤ ਸਿੰਘ ਮਿਆਣੀ, ਸੁਰਿੰਦਰ ਸਿੰਘ ਨੰਗਪੁਰ, ਸਾਰੇ ਹੀ ਮਹਾਂਪੁਰਸ਼ਾਂ ਨੂੰ ਇੱਥੇ ਇਸ ਗੁਰੂ ਘਰ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹਨ। ਇਹ ਸਾਰੇ ਮੈਂਬਰਾਂ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਈ ਜਾ ਰਹੀ ਹੈ। ਮੈਂ ਦੇਖ ਰਿਹਾ ਹਾਂ, ਪਿਛਲੇ ਸਾਲਾਂ ਤੋਂ ਵੀ ਅੱਜ ਰਿਕਾਰਡ ਟੁੱਟ ਗਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸੰਤ ਬਾਬਾ ਪ੍ਰੇਮ ਸਿੰਘ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਥੱਲੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ। ਦਾਸ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਹੈ।
ਤੇ ਪੂਰੀ ਕਮੇਟੀ ਦਾ, ਪੂਰੇ ਆਪਣੇ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਫਾਊਂਡੇਸ਼ਨ ਦਾ ਮੌਕਾ ਦਿੱਤਾ, ਉਹਨਾਂ ਬਹੁਤ ਅਸੀਂ thank you ਕਹਿਣਾ ਚਾਹੁੰਦੇ ਹਾਂ, because without them we wouldn't be here today. Uh, like our sister Pritama, who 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 really broke the glass ceiling in N Y P D. ਇਹਨਾਂ ਨੇ ਦਿਖਾਇਆ ਸਾਨੂੰ ਰਿਪਰੈਜ਼ੈਂਟੇਸ਼ਨ ਕਿਉਂ ਬਹੁਤ ਜ਼ਰੂਰੀ ਹੈ, ਹਨਾ? ਸੋ ਨਾ ਹੁਣ ਸਾਡਾ ਅਗਲਾ ਸਟੈਪ ਦਾ ਟਾਈਮ ਵੀ ਆ ਗਿਆ ਹੈ, ਜਿਹੜਾ ਇਲੈਕਟਡ ਆਫਿਸ, ਪੋਲੀਟੀਕਲ ਆਫਿਸ, ਜਿੱਥੇ ਆਪਾਂ ਹਜੇ ਇੱਕ ਮੱਲ ਨਹੀਂ ਮਾਰ ਪਾਏ। ਹੁਣ ਸਾਡੇ ਕੋਲ ਟਾਈਮ ਹੈਗਾ, ਪੰਜ ਆਪਾਂ ਬੰਦੇ ਖੜੇ ਆ ਐਂਡ ਪੋਲ ਇੱਕ ਆਇਆ ਜਿੱਥੇ ਸਾਨੂੰ ਲੀਡ 'ਚ ਹ- ਆਪਾਂ ਇਸ ਟਾਈਮ ਹੈਗੇ ਆ। ਸੋ it's very important, ਆਪਣੇ ਹਜ਼ਾਰ ਕੁ ਵੋਟਾਂ ਹੈਗੀਆਂ ਪੰਜਾਬੀ ਭੈਣ ਭਰਾਵਾਂ ਦੀ ਇੱਥੇ। ਤੁਸੀਂ ਪਲੀਜ਼ ਗੁਰਦੁਆਰਾ ਸਾਹਿਬ ਤੋਂ ਬਾਅਦ ਜਾ ਕੇ ਵੋਟ ਪਾ ਦਿਓ ਕਸੀਨੋ ਦੇ ਵਿੱਚ। It's very very important. ਜੇ ਤੁਸੀਂ ਆਣ ਕੇ ਵੋਟ ਪਾਓਗੇ, ਆਪਾਂ ਦੂਜੀ ਕਮਿਊਨਿਟੀ ਵੀ ਕਾਫੀ ਕੰਮ ਕਰ ਰਹੇ ਹਾਂ, so together we can really really work hard.
ਸੰਤਾਂ ਦੀ ਬਰਸੀ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਵੱਡਾ ਇਕੱਠ ਆ।
ਅਸੀਂ ਸਾਰੇ ਬਹੁਤ ਹੀ ਵਡਭਾਗੇ ਹਾਂ ਕਿ ਅਸੀਂ ਦੇਸਾਂ ਪ੍ਰਦੇਸਾਂ 'ਚ ਬੈਠ ਕੇ ਆਪਣੇ ਵੱਡੇ ਵਡੇਰਿਆਂ ਦੇ, ਮਹਾਂਪੁਰਸ਼ਾਂ ਦੇ ਦਿਨ ਦਿਹਾੜੇ ਬਹੁਤ ਹੀ ਵਧੀਆ ਢੰਗ ਨਾਲ ਮਨਾ ਰਹੇ ਹਾਂ।
ਮੈਂ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਸ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਦੂਸਰਾ ਜਿਹੜਾ ਇੱਥੋਂ ਦਾ ਪ੍ਰਧਾਨ ਸਾਹਿਬ ਆ, ਇਹਨਾਂ ਨੇ ਬੜੀ ਕੋਸ਼ਿਸ਼ ਕਰਕੇ ਸਾਰੀ ਕਮਿਊਨਿਟੀ ਨੂੰ ਇਕੱਠਾ ਕੀਤਾ। ਇਸ ਲਈ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਹਮੇਸ਼ਾ ਇਕੱਠੇ ਹੋ ਕੇ ਸਿੱਖ ਕਲਚਰ ਸੁਸਾਇਟੀ, ਮੱਖਣ ਸ਼ਾਹ ਲੁਬਾਣਾ ਤੇ ਜਿੰਨੇ ਵੀ ਗੁਰਦੁਆਰੇ ਆ, ਸਾਰਿਆਂ ਨੂੰ ਇਕੱਠੇ ਹੋ ਕੇ ਸਾਨੂੰ ਇਕੱਠੇ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
It is my honor and privilege to be in the Gurdwara Sahib that I've been coming here since I was a little girl with my parents. So now that I see little kids going around with their parents, I see myself in them. And like Raghubir Singh ji said, if you have any problem, ਕੋਈ ਵੀ ਤੁਹਾਨੂੰ ਪ੍ਰੋਬਲਮ ਹੋਵੇ, ਤੁਸੀਂ ਇੱਕ ਸੌ ਦੋ ਪ੍ਰੀਸਿੰਕਟ 'ਚ ਆ ਸਕਦੇ ਹੋ। ਕੋਈ ਕਿਸੇ ਨੂੰ ਡਰਨ ਦੀ ਗੱਲ ਨਹੀਂ ਆ। ਤੁਸੀਂ ਮੇਰਾ ਪੁੱਛ ਸਕਦੇ ਹੋ, ਮੇਰੇ ਪੁਲਿਸ ਵਾਲੇ ਨੇ, ਕਿੰਨੇ ਹੀ ਉੱਥੇ ਸਿੰਘ ਨੇ ਸਾਡੇ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰ ਸਕਦੇ ਹੋ। You- ਉਹ ਨਹੀਂ ਕਹਿਣਗੇ ਕਿ ਤੁਸੀਂ ਤਾਂ ਸਾਨੂੰ ਤੁਹਾਡੀ ਸਮਝ ਨਹੀਂ ਆਉਂਦੀ ਜਾਂ ਤੁਸੀਂ ਲੈਂਗੁਏਜ ਲਾਈਨ ਯੂਜ਼ ਕਰੋ, but we will be there with you. ਜੇ ਕੋਈ ਆਪ ਜਾ ਕੇ ਤੁਹਾਡੀ ਰਿਪੋਰਟ ਲੈਣੀ ਪਵੇ, ਤੁਸੀਂ ਉਹ ਵੀ ਅਸੀਂ ਤੁਹਾਡੇ ਲਈ ਕਰ ਸਕਦੇ ਹਾਂ। So whatever you need, we are with you. And once again, it's my honor and privilege to be in the Gurdwara Sahib that I actually grew up in. Thank you so much. Waheguru ji.
ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਪਝੱਤਰਵੀਂ ਬਰਸੀ ਬੜੀ ਸ਼ਰਧਾ ਤੇ ਭਾਵਨਾ ਮਨਾਈ ਜਾ ਰਹੀ ਹੈ। ਅਸੀਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਅਸੀਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਅੱਜ ਸਟਾਲ ਲਾਏ। ਵਰਦੇ ਬੱਦਲ 'ਚ ਵੀ ਬੱਦਲ ਪੈਂ ਥੋੜ੍ਹਾ ਥੋੜ੍ਹਾ ਪੈਂਦਾ ਰਿਹਾ, ਪਰ ਇਹ ਸੰਗਤਾਂ ਨੇ ਬਹੁਤ ਹੜ੍ਹ ਆਇਆ ਹੋਇਆ ਹੈ। ਇਸ ਤਰ੍ਹਾਂ ਲੱਗ ਰਿਹਾ ਸੀ ਜਿੱਦਾਂ ਅਸੀਂ ਅਸੀਂ ਬੇਗੋਵਾਲ ਦੀ ਧਰਤੀ ਤੇ ਅੱਜ ਮੇਲੇ 'ਚ ਤੁਰੇ ਫਿਰਦੇ ਹਾਂ। ਆਈਆਂ ਸੰਗਤਾਂ ਦਾ ਅਸੀਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਸਟਾਲ ਲਾਏ ਨੇ, ਗੁਰੂ ਮਹਾਰਾਜ ਦਾ ਨਾਂ ਜਾਂਦਾ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਬਰਸੀ ਬੜੇ ਸ਼ਰਧਾ, ਭਾਵਨਾ ਤੇ ਪਿਆਰ ਨਾਲ ਮਨਾਈ ਜਾ ਰਹੀ ਹੈ।
ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਹੈ। ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ, ਗੁਰੂ ਦਾ ਜਸ ਕੀਤਾ ਗਿਆ। ਨਾਲ ਦੀ ਨਾਲ ਮਹਾਂਪੁਰਸ਼ਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਲਈ ਸੰਗਤਾਂ ਨੂੰ ਪ੍ਰੇਰਣਾ ਕੀਤੀ ਗਈ। ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਨੇ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸਮਾਜ ਸੁਧਾਰ ਦੇ ਬਹੁਤ ਸਾਰੇ ਕੰਮ ਕੀਤੇ, ਜਿਹਦੇ ਨਾਲ ਸਾਡਾ ਸਮਾਜ ਜਿਹੜਾ ਹੈ ਚੜ੍ਹਦੀ ਕਲਾ ਦੇ ਵਿੱਚ ਜਾ ਸਕਦਾ ਹੈ। ਮੈਂ ਸਮੂਹ ਸੰਗਤਾਂ ਦਾ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਕੱਢਿਆ, ਹਾਜ਼ਰੀ ਭਰੀ ਤੇ ਗੁਰੂ ਦੀਆਂ ਖੁਸ਼ੀਆਂ ਲਈਆਂ ਜੀ।
ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਨਿਊਯਾਰਕ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ, ਜਿਨ੍ਹਾਂ ਦੀ ਪਝੱਤਰਵੀਂ ਸਾਲਾਨਾ ਯਾਦ ਬਹੁਤ ਸ਼ਰਧਾ ਤੇ ਧੂਮ ਧਾਮ ਨਾਲ ਮਨਾਈ ਜਾ ਰਹੀ ਹੈ। ਬਹੁਤ ਹੀ ਵਧੀਆ ਪ੍ਰੋਗਰਾਮ ਮੈਨੇਜਮੈਂਟ ਵੱਲੋਂ ਕੀਤੇ ਗਏ ਹਨ, ਜਿੱਥੇ ਬਾਹਰ ਸਟਾਲ ਲਾਏ ਗਏ ਹਨ ਵੱਖ-ਵੱਖ ਤਰ੍ਹਾਂ ਦੇ। ਉਸ ਦੇ ਨਾਲ ਅੰਦਰ ਬਹੁਤ ਹੀ ਮਸ਼ਹੂਰ ਕਥਾਵਾਚਕ, ਕੀਰਤਨੀ ਜਥਾ ਤੇ ਹੋਰ ਸਾਰੇ ਪ੍ਰਚਾਰਕ ਸੱਦੇ ਗਏ ਹਨ, ਤਾਂ ਜੋ ਜੋ ਮੈਸੇਜ ਹੈ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ, ਉਹ ਆਉਣ ਵਾਲੀ ਜਨਰੇਸ਼ਨ ਨੂੰ ਦੱਸਿਆ ਜਾਏ ਤੇ ਜੋ ਸਾਡੇ ਬੱਚੇ ਹਨ ਉਹਨਾਂ ਨੂੰ ਦੱਸਿਆ ਜਾਏ। ਸੰਤ ਬਾਬਾ ਪ੍ਰੇਮ ਸਿੰਘ ਬਾਰੇ ਆਪ ਸਾਰੇ ਜਾਣਦੇ ਹੋ ਕਿ ਉਹਨਾਂ ਨੇ ਬਹੁਤ ਹੀ ਪਰਉਪਕਾਰ ਦੇ ਕੰਮ ਕੀਤੇ ਸਮੁੱਚੀ ਮਨੁੱਖਤਾ ਵਾਸਤੇ। ਮੇਨ ਜੋ ਉਹਨਾਂ ਦਾ ਮੈਸੇਜ ਸੀ, ਆਪਣੇ ਹਾਜ਼ਰ ਨਾਜ਼ਰ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਨਾ, ਤੇ ਉਹਨਾਂ ਦੇ ਨਾਲ ਜੋੜਿਆ। ਤੇ ਖਾਸ ਕਰਕੇ ਜੋ ਲਬਾਣਾ ਬਰਾਦਰੀ ਹੈ ਸਾਡੀ, ਉਹਦੇ ਵਿੱਚ ਜੋ ਕੁਰੀਤੀਆਂ ਆਈਆਂ ਸਨ, ਜੋ ਵਿਹਾਰ ਵਿੱਚ, ਪਹਿਰਾਵੇ 'ਚ ਤੇ ਸ਼ਰਧਾ ਵਿੱਚ, ਉਹ ਸਾਰੀਆਂ ਦੂਰ ਕਰਕੇ ਉਹਨਾਂ ਨੇ ਗੁਰੂ ਦੇ ਨਾਲ ਜੋੜਿਆ। ਉਹਨਾਂ ਦੇ ਅਹਿਸਾਨ ਅਸੀਂ ਕੋ- ਕਦੀ ਭੁੱਲ ਨਹੀਂ ਸਕਦੇ। ਸਾਨੂੰ ਵਿਦਿਆ ਵਾਸਤੇ ਸਕੂਲਾਂ ਵਿੱਚ ਪੜ੍ਹਾ ਕੇ ਚੰਗੇ ਅਫਸਰ ਸਾਡੇ ਲੋਕ ਬਣੇ, ਇੱਕ ਮੈਸੇਜ ਦਿੱਤਾ ਤੇ ਨਾਲ ਪੋਲਿਟਿਕਸ ਵੀ ਰਹੇ ਉਹ। ਤੇ ਪੋਲਿਟਿਕਸ ਦੇ ਵਿੱਚ ਹੁੰਦੇ ਆ, ਜਿੱਥੇ ਉਹਨਾਂ ਨੇ ਸਾਰੀ ਉਮਰ ਗਾਤਰਾ ਪਾਇਆ, ਉਸ ਦੇ ਨਾਲ ਰਿਵਾਲਵਰ ਵੀ ਰੱਖਦੇ ਸੀ। ਉਹ ਇੱਕ ਮੈਸੇਜ ਸੀ ਕਿ ਨਾਲ ਸੰਤ ਦੇ ਸਿਪਾਹੀ ਹੋਣਾ ਵੀ ਜ਼ਰੂਰੀ ਹੈ। ਜਿੱਥੇ ਜ਼ਰੂਰਤ ਪਵੇ ਅਨਿਆਏ ਦੀ ਤੇ ਉੱਥੇ ਆਪਾਂ ਖੜ੍ਹ ਜਾਣਾ ਸਮੇਂ ਦੀ ਜ਼ਰੂਰਤ ਨਾਲ। ਸੋ ਅੱਜ ਆਪਾਂ ਨੂੰ ਜ਼ਰੂਰਤ ਹੈ, ਆਪਾਂ ਵਿਦੇਸ਼ਾਂ ਵਿੱਚ, ਪੂਰੇ ਕੰਟਰੀਆਂ ਵਿੱਚ ਜਿੱਥੇ ਬਹੁਤ ਵੱਡੇ ਪੱਧਰ ਤੇ ਬਰਸੀਆਂ ਮਨਾਉਂਦੇ ਆ, ਤਾਂ ਇੱਕ ਗੱਲ ਮੈਂ ਥੋੜ੍ਹੀ ਨੋਟ ਕੀਤੀ ਹੈ ਕਿ ਆਪਾਂ ਨਜਾਇਜ਼ ਖਰਚਾ ਬਹੁਤ ਕਰਨ ਲੱਗ ਪਏ ਆ ਸਟਾਲਾਂ ਤੇ, ਜਿਨ੍ਹਾਂ ਦੀ ਇੰਨੀ ਜ਼ਰੂਰਤ ਨਹੀਂ। ਖਾਣਾ ਲੋੜ ਦੇ ਹਿਸਾਬ ਨਾਲ ਚਾਹੀਦਾ ਹੈ। ਸੰਤਾਂ ਨੇ ਜਾਂ ਗੁਰੂਆਂ ਨੇ ਕਦੇ ਇਹ ਨਹੀਂ ਕਿਹਾ ਲੋੜਵੰਦ ਨੂੰ ਖਾਣਾ ਖਵਾਓ, ਪਰ ਜੇ ਪੰਦਰਾਂ ਸਟਾਲ ਲਾਤੇ ਤੇ ਪੰਦਰਾਂ ਸਟਾਲਾਂ 'ਤੇ ਖਾਣਾ ਤੇ ਅੰਦਰ ਆਉਣਾ ਨਹੀਂ, ਜੇ ਆਉਣਾ ਤਾਂ ਪੰਜ ਮਿੰਟ ਆਉਣਾ ਤੇ ਭੱਜ ਕੇ ਬਾਹਰ ਚਲੇ ਜਾਣਾ। ਤੋ ਜ਼ਰੂਰੀ ਹੈ ਸੰਗਤਾਂ ਜੀ, ਪ੍ਰਬੰਧਕ ਕਮੇਟੀ ਕੋਸ਼ਿਸ਼ ਕਰਦੀ ਹੈ ਤੁਹਾਨੂੰ ਹਰ ਤਰ੍ਹਾਂ ਦੇ ਨਾਲ ਸੇਵਾ ਕਰਨ ਦੀ, ਪਰ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਗੁਰੂਆਂ ਦੇ ਮੈਸੇਜ ਚੱਲਦੇ ਹੋਏ ਅੰਦਰ ਬੈਠਿਆ ਕਰੋ, ਕੀਰਤਨ ਸੁਣਿਆ ਕਰੋ, ਲਾਹਾ ਲਿਆ ਕਰੋ, ਤਾਂ ਜੋ ਤੁਹਾਡੇ ਬੱਚੇ ਹਨ, ਤੁਹਾਡੇ ਜੋ ਪਰਿਵਾਰ ਹਨ, ਉਹ ਵੀ ਇਸ ਪਾਸੇ ਲੱਗ ਸਕਣ। ਤੋ ਮੈਨੇਜਮੈਂਟ ਅੱਗੇ ਵੀ ਬੇਨਤੀ ਹੈ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ ਵਿਦੇਸ਼ਾਂ ਵਿੱਚ ਜਾਂ ਦੇਸ਼ ਵਿੱਚ, ਯੂ ਐਸ ਏ 'ਚ, ਕਿ ਆਪਾਂ ਸਟਾਲਾਂ ਦਾ ਕੰਮ ਘੱਟ ਕਰੀਏ, ਜਿੰਨਾ ਵੀ ਇਹਨੂੰ ਕੱਟਿਆ ਜਾ ਸਕੇ, ਇਹ ਜੋ ਪੈਸਾ ਸਾਡੀ ਕੌਮ ਦਾ ਬਚਾ ਕੇ ਇਹਨੂੰ ਭਲੇ ਦੇ ਕੰਮਾਂ ਵਾਸਤੇ ਲਾ ਸਕੇ।
ਕਿਸੇ ਦਾ ਇਲਾਜ ਕਰਾਇਆ ਜਾਏ, ਐਜੂਕੇਸ਼ਨ ਵਿੱਚ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਮਦਦ ਕੀਤੀ ਜਾਏ, ਜੋ ਸਾਡੇ ਬੱਚੇ ਵਧੀਆ ਨੰਬਰ ਲੈ ਕੇ ਪਾਸ ਹੁੰਦੇ ਹਨ ਉਹਨਾਂ ਨੂੰ ਸਨਮਾਨਿਤ ਕੀਤਾ ਜਾਏ ਤਾਂ ਜੋ ਖੁਸ਼ਹਾਲ ਹੋਵੇ। ਸੋ ਜਿੱਥੇ ਆਪਾਂ ਕੰਟਰੀਆਂ 'ਚ ਰਹਿੰਦੇ ਹਾਂ, ਇੱਥੇ ਪੋਲੀਟਿਕਸ ਵਿੱਚ ਜਾਂ ਹੋਰ ਉੱਚ ਕੋਟੀ ਦੀਆਂ ਨੌਕਰੀਆਂ ਦੇ ਵਿੱਚ ਆਪਣੇ ਬੱਚੇ ਭੇਜਣ ਦੀ ਜ਼ਰੂਰਤ ਹੈ। ਆਪਾਂ ਸਾਰਿਆਂ ਨੂੰ ਬਹੁਤ ਵੱਡਾ ਕੰਮ ਕਰਕੇ ਇੱਕ ਹੱਲਾ ਮਾਰਨਾ ਚਾਹੀਦਾ ਹੈ ਕਿ ਇਹ ਜੇ ਨਜਾਇਜ਼ ਖਰਚਾ ਨੂੰ ਬੰਦ ਕਰਕੇ ਪੈਸੇ ਦੀ ਸਹੀ ਵਰਤੋਂ ਕੀਤੀ ਜਾਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਵਧਾਈ ਦਿੰਦਾ ਹਾਂ। ਜਿੰਨਾ ਵੀ ਹੋ ਸਕੇ ਆਪਾਂ ਗੁਰੂਆਂ ਦੇ ਮਾਰਗ ਤੇ ਚੱਲਣਾ ਹੈ ਤੇ ਜਿਨ੍ਹਾਂ ਨੇ ਮਨੁੱਖਤਾ ਦੀ ਭਲਾਈ ਵਿੱਚ ਕੀਤਾ ਹੈ ਉਹਨਾਂ ਨੂੰ ਆਪਾਂ ਯਾਦ ਕਰਨਾ ਤੇ ਇਸ ਤਰ੍ਹਾਂ ਉਹਨਾਂ ਦੇ ਦਿਹਾੜੇ ਮਨਾਉਣੇ ਹਨ।
ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਏ ਨਾਮ। ਬਾਬਾ ਮੱਖਣ ਸ਼ਾਹ ਲੁਬਾਣਾ ਜੋ ਸਿੱਖ ਸੈਂਟਰ ਸੁਸਾਇਟੀ ਵੱਲੋਂ ਬੜਾ ਠਾਠਾਂ ਮਾਰਦਾ ਇਕੱਠ ਅੱਜ ਪਝੱਤਰਵੀਂ ਬਰਸੀ ਦੇ ਸਬੰਧ ਦੇ ਵਿੱਚ ਬੜੀ ਕਿਰਪਾ ਹੋ ਰਹੀ ਸੱਚੇ ਪਾਤਸ਼ਾਹ ਦੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ। ਮੈਂ ਆਪ ਜੀ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸਾਰੀਆਂ ਪ੍ਰਬੰਧਕ ਕਮੇਟੀਆਂ ਦਾ, ਜੀ ਆਇਆਂ ਕਹਿਣਾ, ਟੀਵੀ ਚੈਨਲ ਵਾਲਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੱਚਖੰਡ ਗੁਰੂ ਨਾਨਕ ਦਰਬਾਰ ਵੱਲੋਂ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰਿਆਂ ਜਥਿਆਂ ਦਾ, ਸਾਰਿਆਂ ਬੁਲਾਰਿਆਂ ਦਾ, ਸਾਰੇ ਗੁਰੂ ਘਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਬਰਸੀ ਬੜੀ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਈ ਗਈ ਏ। ਅੱਜ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਵੇਖਣ ਵਾਲਾ ਸੀ। ਬਹੁਤ ਸੰਗਤਾਂ ਹੁੰਮ ਹੁਮਾ ਕੇ ਆਈਆਂ ਸੀ, ਰੌਣਕਾਂ ਨੂੰ ਵਧਾਇਆ ਤੇ ਸਾਡੇ ਗੁਰਦੁਆਰਾ ਸਾਹਿਬ ਵਿੱਚ ਬਹੁਤ ਜ਼ਿਆਦਾ ਸਟਾਲ ਲੱਗੇ ਹੋਏ ਸੀ, ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਦਾ ਆਨੰਦ ਵੀ ਮਾਣਿਆ। ਜੂਸ, ਫਰੂਟ ਤੇ ਹੋਰ ਜਲੇਬੀ, ਹਰ ਇੱਕ ਚੀਜ਼ ਦੀ ਸੁਵਿਧਾ ਰੱਖੀ ਹੋਈ ਸੀ। ਬਾਕੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਸਾਹਿਬ 'ਚ ਆਉਣ ਦਾ, ਸਾਡੀ ਕਮੇਟੀ ਵੱਲੋਂ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।